ਸਾਹਿਬ ਦੇ ਵੱਲੋਂ ਮੀਡੀਆ ਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਅਸਤੀਫਾ ਵਾਪਸ ਨਹੀਂ ਲੈਣਗੇ, ਕੀ ਕਾਰਨ ਕੀ ਮੰਨ ਰਹੇ ਹੋ?
ਉਹ ਜਿੰਨਾ ਕੁ ਤੁਸੀਂ ਨਸ਼ਰ ਕੀਤਾ, ਅਸੀਂ ਸੁਣਿਆ ਤੇ ਪੜ੍ਹਿਆ, ਇਦੂ ਬਿਨਾਂ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ।
ਜੀ। ਕੱਲ ਜੋ ਸਵਾਲ ਪੱਤਰਕਾਰਾਂ ਵੱਲੋਂ ਕੀਤਾ ਗਿਆ ਕਿ ਪ੍ਰੈਸ਼ਰ ਦੇ ਵਿੱਚ ਹੋਇਆ, ਕਹਿੰਦਾ ਹਾਂਜੀ ਪ੍ਰੈਸ਼ਰ ਦੇ ਵਿੱਚ ਹੋਇਆ ਸਾਰਾ ਕੁਝ। ਪ੍ਰੈਸ਼ਰ ਕਿਸ ਦਾ ਮੰਨ ਰਹੇ ਹੋ ਵੈਸੇ?
ਨਹੀਂ, ਮੈਂ ਨਹੀਂ ਕਹਿ ਸਕਦਾ ਪ੍ਰੈਸ਼ਰ 'ਚ ਹੋਇਆ। ਉਹਨਾਂ ਨੇ ਜਿਹੜਾ ਅ, ਸਾਹਮਣੇ ਗੱਲ ਆਈ ਆ ਤਾਂ ਨੈਤਿਕ ਆਧਾਰ ਦੀ ਆਈ ਆ।
ਹੂੰ
ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਤੇ ਮੈਂ ਇਹਦੇ ਵਿੱਚ ਕਮੈਂਟ ਕਿਵੇਂ ਕਰਾਂ?
ਸਰ, ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਜਨਰਲ ਕਮੇਟੀ ਦੇ ਵਿੱਚ, ਕਿਉਂਕਿ SGPC ਦੇ ਕੋਲੇ ਸੋ
ਏਜੰਡੇ 'ਚ ਬਿਲਕੁਲ ਕੁਝ ਨਹੀਂ
ਜੀ।
ਐਗਜ਼ੈਕਟਿਵ ਕੋਲੇ ਅਧਿਕਾਰ ਆ, ਅ, ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾਨ ਆ, ਬਹੱਤਰ ਘੰਟੇ ਦਾ ਨੋਟਿਸ ਆ ਜਾਂ ਮੀਟਿੰਗ ਹੋਊਗੀ, ਉਹਦੇ 'ਚ ਇਹ ਗੱਲਾਂ ਵਿਚਾਰੀਆਂ ਜਾਣੀਆਂ। ਅੱਜ ਮੈਨੂੰ ਨਹੀਂ ਲੱਗਦਾ ਕੋਈ ਐਸੀ ਗੱਲ ਹੋਊਗੀ।
ਪਰ ਜਾਣ ਸੂਤਰਾਂ ਤੋਂ ਜਾਣਕਾਰੀ ਇਹ ਵੀ ਆ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਸਕਦੀ ਹੈ ਜੀ, ਜਾਣਕਾਰੀ ਆ ਰਹੀ ਹੈ ਜੀ।
ਦੇਖੋ, ਹਾਲਾਤ ਦੇਖ ਕੇ ਨਹੀਂ ਲੱਗਦਾ ਤੇ ਜੇ ਕੋਈ ਐਸੀ ਗੱਲ ਕਰਨਗੇ ਦੇਖਾਂਗੇ ਵੀ ਉਹਦੇ ਕਾਰਨ ਕੀ ਆ।
ਹੂੰ ਹੂੰ
ਉਹੀ ਗੱਲ ਆ, ਜੇ ਕਾਰਨ ਇਹਨਾਂ ਦੀ ਅ, ਰਾਜਨੀਤਿਕ ਸੋਚ ਹੋਈ
ਹੂੰ
ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਿਕ ਤੌਰ ਤੇ, ਫਿਰ ਉਹਦਾ ਡਟ ਕੇ ਵਿਰੋਧ ਕਰਾਂਗੇ, ਖੰਡਾ ਖੜਕਾਵਾਂਗੇ ਜਿਵੇਂ ਹੁੰਦਾ।
ਪਰ ਲੱਗਦਾ ਜਥੇਦਾਰ ਦੇ ਵੱਲੋਂ ਇਹ ਕਿਹਾ ਮੇਰਾ ਬੈਗ ਵੀ ਤਿਆਰ ਹੈ ਜੀ, ਕੱਪੜੇ ਮੇਰੇ ਪੂਰੇ ਪੈਕ ਆ ਜੀ, ਇਹ ਕਿਉਂ ਗੱਲ ਕਹੀ ਹੋਊਗੀ, ਕੀ ਹੋਇਆ ਹੋਊਗਾ?
ਦੇਖੋ, ਇਹ ਵਧੀਆ ਜਥੇਦਾਰ ਸਾਹਿਬ ਗੱਲ ਕਹਿ ਸਕਦੇ ਆ, ਮੇਰੀ ਇੰਨੀ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕਮੈਂਟ ਕਰਾਂ।
ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ, ਕੋਈ ਅਪੀਲ ਕਰਨਾ ਚਾਹੋਗੇ?
ਤੁਹਾਡੇ ਵੱਲੋਂ ਕੀ ਮੰਗ
ਕੀ ਕੀ ਮੰਗ ਰੱਖੀ?
ਪ੍ਰਧਾਨ ਸਾਹਿਬ ਨੂੰ ਅਪੀਲ ਆ ਵੀ ਸਾਲ ਪੂਰਾ ਕਰਨ
ਹੂੰ
ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀ ਆ ਨਿਭਾਉਣ।
ਜੀ ਆ ਬਿਲਕੁਲ ਜੀ।
ਬਿਲਕੁਲ
ਸਾਹਿਬ ਦੇ ਵੱਲੋਂ ਮੀਡੀਆ ਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਅਸਤੀਫਾ ਵਾਪਸ ਨਹੀਂ ਲੈਣਗੇ, ਕੀ ਕਾਰਨ ਕੀ ਮੰਨ ਰਹੇ ਹੋ?
ਉਹ ਜਿੰਨਾ ਕੁ ਤੁਸੀਂ ਨਸ਼ਰ ਕੀਤਾ, ਅਸੀਂ ਸੁਣਿਆ ਤੇ ਪੜ੍ਹਿਆ, ਇਦੂ ਬਿਨਾਂ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ।
ਜੀ। ਕੱਲ ਜੋ ਸਵਾਲ ਪੱਤਰਕਾਰਾਂ ਵੱਲੋਂ ਕੀਤਾ ਗਿਆ ਕਿ ਪ੍ਰੈਸ਼ਰ ਦੇ ਵਿੱਚ ਹੋਇਆ, ਕਹਿੰਦਾ ਹਾਂਜੀ ਪ੍ਰੈਸ਼ਰ ਦੇ ਵਿੱਚ ਹੋਇਆ ਸਾਰਾ ਕੁਝ। ਪ੍ਰੈਸ਼ਰ ਕਿਸ ਦਾ ਮੰਨ ਰਹੇ ਹੋ ਵੈਸੇ?
ਨਹੀਂ, ਮੈਂ ਨਹੀਂ ਕਹਿ ਸਕਦਾ ਪ੍ਰੈਸ਼ਰ 'ਚ ਹੋਇਆ। ਉਹਨਾਂ ਨੇ ਜਿਹੜਾ ਅ, ਸਾਹਮਣੇ ਗੱਲ ਆਈ ਆ ਤਾਂ ਨੈਤਿਕ ਆਧਾਰ ਦੀ ਆਈ ਆ।
ਹੂੰ
ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਤੇ ਮੈਂ ਇਹਦੇ ਵਿੱਚ ਕਮੈਂਟ ਕਿਵੇਂ ਕਰਾਂ?
ਸਰ, ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਜਨਰਲ ਕਮੇਟੀ ਦੇ ਵਿੱਚ, ਕਿਉਂਕਿ SGPC ਦੇ ਕੋਲੇ ਸੋ
ਏਜੰਡੇ 'ਚ ਬਿਲਕੁਲ ਕੁਝ ਨਹੀਂ
ਜੀ।
ਐਗਜ਼ੈਕਟਿਵ ਕੋਲੇ ਅਧਿਕਾਰ ਆ, ਅ, ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾਨ ਆ, ਬਹੱਤਰ ਘੰਟੇ ਦਾ ਨੋਟਿਸ ਆ ਜਾਂ ਮੀਟਿੰਗ ਹੋਊਗੀ, ਉਹਦੇ 'ਚ ਇਹ ਗੱਲਾਂ ਵਿਚਾਰੀਆਂ ਜਾਣੀਆਂ। ਅੱਜ ਮੈਨੂੰ ਨਹੀਂ ਲੱਗਦਾ ਕੋਈ ਐਸੀ ਗੱਲ ਹੋਊਗੀ।
ਪਰ ਜਾਣ ਸੂਤਰਾਂ ਤੋਂ ਜਾਣਕਾਰੀ ਇਹ ਵੀ ਆ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਸਕਦੀ ਹੈ ਜੀ, ਜਾਣਕਾਰੀ ਆ ਰਹੀ ਹੈ ਜੀ।
ਦੇਖੋ, ਹਾਲਾਤ ਦੇਖ ਕੇ ਨਹੀਂ ਲੱਗਦਾ, ਤੇ ਜੇ ਕੋਈ ਇਹੋ ਜਿਹੀ ਗੱਲ ਕਰਨਗੇ
ਹੂੰ ਹੂੰ
ਦੇਖਾਂਗੇ ਵੀ ਉਹਦੇ ਕਾਰਨ ਕੀ ਆ।
ਹੂੰ
ਉਹੀ ਗੱਲ ਆ, ਜੇ ਕਾਰਨ ਇਹਨਾਂ ਦੀ ਅਹ, ਰਾਜਨੀਤਿਕ ਸੋਚ ਹੋਈ
ਹੂੰ
ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਿਕ ਤੌਰ ਤੇ, ਫਿਰ ਉਹਦਾ ਡਟ ਕੇ ਵਿਰੋਧ ਕਰਾਂਗੇ, ਖੰਡਾ ਖੜਕਾਵਾਂਗੇ ਜਿਵੇਂ ਹੁੰਦਾ।
ਪਰ ਲੱਗਦਾ ਜਥੇਦਾਰ ਦੇ ਵੱਲੋਂ ਇਹ ਕਿਹਾ ਮੇਰਾ ਬੈਗ ਵੀ ਤਿਆਰ ਹੈ ਜੀ, ਕੱਪੜੇ ਮੇਰੇ ਪੂਰੇ ਪੈਕ ਆ ਜੀ, ਇਹ ਕਿਉਂ ਗੱਲ ਕਹੀ ਹੋਊਗੀ, ਕੀ ਹੋਇਆ ਹੋਊਗਾ?
ਦੇਖੋ, ਇਹ ਵਧੀਆ ਜਥੇਦਾਰ ਸਾਹਿਬ ਗੱਲ ਕਹਿ ਸਕਦੇ ਆ, ਮੇਰੀ ਇੰਨੀ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕਮੈਂਟ ਕਰਾਂ।
ਹੂੰ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ, ਕੋਈ ਅਪੀਲ ਕਰਨਾ ਚਾਹੋਗੇ?
ਤੁਹਾਡੇ ਵੱਲੋਂ ਕੀ ਮੰਗ ਰਹੇਗੀ?
ਕੀ ਕੀ ਮੰਗ ਰੱਖੀ?
ਪ੍ਰਧਾਨ ਸਾਹਿਬ ਨੂੰ ਅਪੀਲ ਆ ਵੀ ਸਾਲ ਪੂਰਾ ਕਰਨ
ਹੂੰ
ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀ ਆ ਨਿਭਾਉਣ।
ਹੂੰ ਆ ਬਿਲਕੁਲ ਜੀ।
ਤਾਂ ਬਿਲਕੁਲ ਇਹ ਸਨ ਜਸਵੰਤ ਸਿੰਘ।